ਹਾਂਜੀ, ਬਾਜਵਾ ਸਾਹਿਬ, ਅੱਜ ਤੁਸੀਂ Punjab and Haryana High Court Bar Association ਵੱਲੋਂ ਵੀ ਜੋ ਕੋਲਕਾਤਾ 'ਚ ਹੋਇਆ, ਉਹਨਾਂ ਦੇ ਤੁਸੀਂ ਇਨਸਾਫ ਦੇ ਲਈ ਅੱਜ ਤੁਸੀਂ ਇਕੱਠੇ ਹੋਏ ਸੀਗੇ। ਸੋ ਕੀ ਮਕਸਦ ਸੀਗਾ ਤੇ ਬਤੌਰ ਲਾਇਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ ਦੇਖੋ, ਇਹਦੇ 'ਚ ਗੱਲ ਇਹ ਹੈ ਕਿ ਇਹ ਕੋਈ ਪੋਲੀਟੀਕਲ ਜਾਂ ਕੋਈ ਕਿਸੇ ਢੰਗ ਦਾ ਕਿਸੇ ਸਰਕਾਰ ਜਾਂ ਕਿਸੇ ਦੇ ਖਿਲਾਫ ਨਹੀਂ। ਇਹ ਇੱਕ ਬੱਚੀ ਜੋ ਕਿ ਆਪਣੇ ਪੈਰਾਂ ਤੇ ਖੜੀ ਸੀ, ਜੋ ਡਾਕਟਰ MD ਕਰ ਰਹੀ ਸੀਗੀ, ਤੇ ਉਸ ਤੋਂ ਬਾਅਦ ਉਹਦੇ ਨਾਲ ਜੋ ਚੀਜ਼ ਹੋਈ ਉਹ ਸਾਰੀ ਦੁਨੀਆ ਨੂੰ ਪਤਾ ਹੈ। ਉਹ ਕੈਮਰੇ ਅੱਗੇ ਕਈ ਚੀਜ਼ਾਂ ਤਾਂ ਬੋਲਣ ਵਾਲੀਆਂ ਵੀ ਨਹੀਂ ਹੈਗੀਆਂ, ਜੋ ਕੁਝ ਉਹਦੇ ਨਾਲ ਗੁੜੀਆ ਨਾਲ ਹੋਇਆ। ਉਸ ਤੋਂ ਬਾਅਦ ਇਹ ਉਸੇ ਟਾਈਮ ਸਾਈਡ ਬਾਈ ਸਾਈਡ ਕਦੀ ਯੂਪੀ 'ਚ ਰੇਪ ਹੋ ਰਿਹਾ। ਇਹ ਪ੍ਰੋਟੈਸਟ ਇੱਕ ਕਲੈਕਟਿਵ ਪ੍ਰੋਟੈਸਟ ਹੈ ਅਗੇਂਸਟ ਰੇਪ, ਤੇ ਜਿੱਥੇ ਕਿ ਸਰਕਾਰ ਨੂੰ ਕੁਝ ਸੇਫਟੀ ਮੈਜ਼ਰਸ ਲੈਣੇ ਚਾਹੀਦੇ ਨੇ ਕਿ ਬੱਚਿਆਂ ਦੀ ਕਿਸ ਢੰਗ ਨਾਲ ਸੇਫਟੀ ਕੀਤੀ ਜਾਏ। ਹੁਣ ਇੱਥੇ ਸਾਰੇ ਵਕੀਲ ਸਾਹਿਬਾਨ ਆਏ ਸੀਗੇ। ਅਸੀਂ ਆਪਣੀ ਹਾਈ ਕੋਰਟ ਦੇ ਮਾਨਯੋਗ ਚੀਫ ਜਸਟਿਸ ਸਾਹਿਬ ਨੂੰ ਤੇ ਮਾਨਯੋਗ ਐਕਟਿੰਗ ਪ੍ਰੈਜ਼ੀਡੈਂਟ ਨੇ ਸਾਡੇ ਜਿਹੜੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਇੱਥੇ ਯੰਗ ਐਡਵੋਕੇਟਸ ਆਉਂਦੀਆਂ ਨੇ, ਉਹਨਾਂ ਦੇ ਲਈ ਵੀ ਸੇਫਟੀ ਮੈਜ਼ਰਸ ਕੀਤੇ ਜਾਣ। ਉਹਨਾਂ ਲਈ ਵੀ ਕੋਈ ਸਰਕਾਰ ਹੈਲਪਲਾਈਨ ਨੰਬਰ ਬਣਾਏ ਜਿੱਥੇ ਨਾਲ ਦੀ ਨਾਲ ਡਾਇਲ ਕਰਕੇ ਤਾਂ ਉਹ ਨਾਲ ਦੀ ਨਾਲ ਪੁਲਿਸ ਵਗੈਰਾ ਉੱਥੇ ਉਹਨਾਂ ਨੂੰ ਅਪਰੋਚ ਹੋ ਸਕੇ ਉਹਨਾਂ ਦੀ ਈਜ਼ੀਲੀ। ਹੁਣ ਗੱਲਾਂ ਇਹ ਆ ਰਹੀਆਂ ਨੇ ਕਿ ਜੋ ਹੁਣ ਅਸੀਂ ਵਕੀਲਾਂ ਨੇ ਕੀਤਾ, ਇੱਕ ਸੋਲੀਡੈਰਿਟੀ ਦਿਖਾਈ ਹੈ। ਕਈ ਮਤਲਬ ਇਹ ਨਹੀਂ ਹੈ ਕਿ ਅਸੀਂ ਕਿਸੇ ਗਵਰਨਮੈਂਟ ਦੇ ਖਿਲਾਫ ਹਾਂ। ਸਾਨੂੰ ਇਹ ਹੈ ਕਿ ਇਸ ਚੀਜ਼ ਨੂੰ ਥੋੜ੍ਹੇ ਜਿਹੇ ਜਿਹੜੀ ਮੈਜ਼ਰਸ ਨੇ, ਕੋਈ ਲਾਜ਼ ਨੇ, ਇਹਨਾਂ ਦੀ ਤਬਦੀਲੀ ਕੀਤੀ ਜਾਏ ਤੇ ਉਹਨਾਂ ਲਈ ਇੱਕ ਰਹਿਣ ਯੋਗ ਐਨਵਾਇਰਮੈਂਟ ਬਣਾਇਆ ਜਾਏ।
ਅੱਛਾ, ਜੋ ਜਿੰਨਾ ਕੁ ਵੀ ਹੁਣ ਤੱਕ ਜੋ ਇਨਵੈਸਟੀਗੇਸ਼ਨ ਹੋਈ ਹੈ, ਜੋ ਕੁਝ ਵੀ ਹੋਇਆ ਇਸ ਮੈਟਰ ਤੇ, ਤੁਸੀਂ ਸਹਿਮਤ ਹੋ? ਠੀਕ ਹੋ ਰਿਹਾ ਲੱਗਦਾ ਵੀ ਨਿਆਂ ਮਿਲੂਗਾ ਜੀ?
ਤੇ ਜਿੰਨੀ ਦੇਰ ਇਨਵੈਸਟੀਗੇਸ਼ਨ ਰਿਪੋਰਟ ਫਾਈਲ ਨਹੀਂ ਹੁੰਦੀ, ਅਜੇ ਬੜੇ ਪਹਿਲੂ ਨੇ ਜਿਹੜੇ ਇਸ ਕੇਸ ਦੇ ਵਿੱਚ ਖੁੱਲ੍ਹੇ ਹੀ ਨਹੀਂ ਹੈਗੇ। ਜਦੋਂ ਉਹ ਪਹਿਲੂ ਕੇਸ ਦੇ ਵਿੱਚੋਂ ਖੁੱਲ੍ਹਣਗੇ, ਲੋਕਾਂ ਸਾਹਮਣੇ ਆਣਗੇ, ਇਨਵੈਸਟੀਗੇਸ਼ਨ ਰਿਪੋਰਟ ਕੋਰਟ 'ਚ ਆਏਗੀ। ਅੱਜ ਮਾਨਯੋਗ ਸੁਪਰੀਮ ਕੋਰਟ ਨੇ ਵੀ ਅੱਜ ਸੁਓ ਮੋਟੋ ਇਸ ਕੇਸ ਦੇ ਲਿਆ, ਅਜੇ ਉਹਦਾ ਦੇਖਦੇ ਹਾਂ ਕੀ ਡਿਸੀਜਨ ਲੈਂਦੇ ਨੇ ਉਹ ਤੇ। ਬਟ ਅੱਜ ਦੀ ਜੋ ਘੜੀ ਹੈ, ਇਹ ਨਹੀਂ ਕਿਹਾ ਜਾ ਸਕਦਾ ਕਿ ਜੇ ਇਨਵੈਸਟੀਗੇਸ਼ਨ ਕੰਪਲੀਟ ਹੋ ਗਈ ਹੈ। ਇਹਦੇ ਵਿੱਚ ਬੜੀਆਂ ਚੇਂਜਿਸ ਅਜੇ ਹੋਣੀਆਂ ਨੇ। ਕੁਝ ਕੋਈ ਜੋ ਸੋਸ਼ਲ ਮੀਡੀਆ ਤੋਂ ਗੈਦਰ ਹੋ ਰਹੀ ਹੈ, ਨਿਊਜ਼ ਆ ਰਹੀਆਂ ਨੇ, ਤਾਂ ਉਹਦੇ 'ਚ ਕਈ ਕਿਤੇ ਨਾ ਕਿਤੇ ਪੋਲਿਟਿਕਸ ਵੀ ਇਨਵੋਲਵ ਹੋ ਰਹੀ ਹੈ, ਪੋਲਿਟਿਕਸ ਵੀ ਇਨਵੋਲਵ ਹੋ ਰਹੀ ਹੈ, ਕਰਮਚਾਰੀ ਹੋਰ ਇਨਵੋਲਵ ਹੋ ਰਹੇ ਨੇ। ਪ੍ਰਿੰਸੀਪਲ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹ ਬਹੁਤ ਮੰਦਭਾਗੀ ਹੈ। ਤਾਂ ਕੁੱਲ ਮਿਲਾ ਕੇ ਅਜੇ ਇਸ ਗੱਲ ਦੇ ਉੱਤੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ।